ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਫਤਿਹ ਬੁਲਾਉਂਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਜੀ ਆਪਣਾ ਜੋ ਪ੍ਰੋਜੈਕਟ ਹੈ ਜੀ, ਆਪਾਂ ਵੀ ਸ਼ੁਰੂ ਕੀਤਾ ਵੀ Dhan Dhan Baba Isher Singh Ji Nanaksar ਦੇ ਅੱਖੀਂ ਡਿੱਠੇ ਕੌਤਕ ਨਜ਼ਾਰੇ ਜੋ ਅਸੀਂ ਆਪ ਦੇਖੇ ਆ ਜੀ, ਉਹ ਉਹਨਾਂ ਦਾ ਆਪਣਾ ਵਰਣਨ ਕਰਨਾ ਸੀਗਾ। ਉਹਦੇ ਵਿੱਚ ਉਸ ਲੜੀ ਦੇ ਵਿੱਚ ਅਗਲੀ ਸਾਖੀ ਜੀ ਹੁਣ ਸ਼ੁਰੂ ਹੋਣ ਲੱਗੀ ਹੈ। ਅੱਜ ਦੀ ਸਾਖੀ ਜੀ ਵੀ ਆਪਣੀ ਹੈਗੀ ਆ ਭਾਈ ਇੰਦਰ ਸਿੰਘ ਜੀ, ਜਿਹਨਾਂ ਦਾ ਪਿਛਲਾ ਪਿੰਡ ਪਿੱਛੋਂ ਰਿਵਾੜੀ ਤੋਂ ਸੀ, ਜਲੰਧਰ ਆਪਣੇ ਜਗਾਧਰੀ ਦੇ ਲਾਗੇ ਉੱਥੋਂ ਸੀ ਤੇ ਉਹ ਉਹਨਾਂ ਦੀ ਸਾਖੀ ਹੈ ਜੀ। ਉਹ ਤੇ ਜੋ ਭਾਈ ਹਰਬੰਸ ਸਿੰਘ ਜਗਾਧਰੀ ਵਾਲੇ ਸਕੇ ਭਾਣਜੇ ਸੀ, ਸਕੇ ਭਾਣਜੇ ਸੀ ਜੀ ਭਾਈ ਸਾਹਿਬ ਜਗਾਧਰੀ ਵਾਲੇ ਦੇ। ਤੇ ਉਹਨਾਂ ਦੀ ਸਾਖੀ ਜੀ, ਜਿਵੇਂ ਗੁਰਬਾਣੀ ਵਿੱਚ ਆ, ਰਾਮ ਸੰਤ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲਾਖ ਕਰੋਰੀ। ਰਾਮ ਸੰਤ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਲਾਖ ਕਰੋਰੀ। ਤੇ 2208 ਅੰਗ ਚ ਆਉਂਦਾ ਹੈ। ਤੇ ਇਹ ਸਾਖੀ ਜੋ ਜੀ ਆਪਣੇ ਇਹਨਾਂ ਨੂੰ ਤੇ ਪਿਆਰ ਦੇ ਨਾਲ ਬਾਬਾ ਜੀ ਧੂਫਦਾਨੀ ਕਹਿ ਕੇ ਬੁਲਾਉਂਦੇ ਹੁੰਦੇ ਸੀ। ਮੈਂ ਟੈਲੀਫੋਨ ਨੰਬਰ ਦਊਂ ਜੀ, ਸਭ ਕੁਝ ਦਊਂਗਾ ਜੀ। ਤੇ ਵੀ ਇਹ ਵੀ ਇੱਕ ਆਪਣੀ ਜਿਹੜੀ ਸਾਖੀ ਹੈ, ਬਹੁਤ ਹੀ ਕੀਮਤੀ ਸਾਖੀ ਆ। ਤੇ ਜਿਹੜੀ ਕਿ ਜੀ ਹੱਥਾਂ ਤੇ ਸਰ੍ਹੋਂ ਜੰਮਦੀ ਵੀ ਦਿਸ ਰਹੀ ਹੈ, ਹੱਥ ਤੇ ਸਰ੍ਹੋਂ ਜੰਮਦੀ ਵੀ। ਤਾਂ ਕਹਿੰਦੇ ਵੀ ਰਾਮ ਸੰਤ ਮੈਂ ਭੇਦ ਕਿਛ ਨਾਹੀ, ਕਿਛ ਨਾਹੀ, ਏਕ ਜਨ ਭਈ ਕਈ ਮੈਂ ਲਾਖ ਕਰੋਰੀ। ਰਾਮ ਤੇ ਸੰਤ ਵਿੱਚ ਭੇਦ ਨਹੀਂ ਕਹੀ। ਕਰ ਸੰਗਤ ਤੂੰ ਸਾਧ ਕੀ ਅਰਸ ਤੀਰਥ ਨਾਉ, ਕਰ ਸੰਗਤ ਤੂੰ ਸਾਧ ਕੀ ਅਰਸ ਤੀਰਥ ਨਾਉ, ਜਿਉ ਪ੍ਰਾਨ ਮਨ ਤਨ ਹਰੇ ਸੱਚ ਹੋਏ ਸੁਆਉ। ਇੱਥੇ ਮਿਲਣ ਵਡਿਆਈਆਂ ਦਰਗਹਿ ਪਾਵੇ ਥਾਉ। ਇੱਥੇ ਮਿਲਣ ਵਡਿਆਈਆਂ ਦਰਗਹਿ ਪਾਵੇ। ਕਰ ਸੰਗਤ ਤੂੰ ਸਾਧ ਕੀ ਅਰਸ ਤੀਰਥ ਨਾਉ, ਜਿਉ ਪ੍ਰਾਨ ਮਨ ਤਨ ਹਰੇ ਸੱਚ ਹੋਏ ਸੁਆਉ। ਇੱਥੇ ਮਿਲਣ ਵਡਿਆਈਆਂ, ਇੱਥੇ ਮਿਲਣ ਵਡਿਆਈਆਂ ਦਰਗਹਿ ਪਾਵੇ ਥਾਉ। ਇੱਥੇ ਵਡਿਆਈਆਂ ਮਿਲਦੀਆਂ, ਦਰਗਾਹ ਦੇ ਵਿੱਚ ਥਾਂ ਮਿਲਦਾ ਚਰਨਾਂ 'ਚ। ਇਹ ਹੈ ਜੀ। ਤੇ ਵੀ ਇਹ ਸਾਖੀ ਬਹੁਤ ਕੀਮਤੀ ਹੈ ਜੀ। ਦੇਖੋ ਜੀ, ਇਹਨਾਂ ਦਾ ਜਨਮ ਜਿਹੜਾ ਸੀ ਜੀ, ਇਹ ਜਨਮ ਇਹਨਾਂ ਦਾ ਹੋਇਆ ਸੀ 1/1/1942 ਸੰਨ ਚ ਮੁਲਤਾਨ, ਪਾਕਿਸਤਾਨ ਦੇ ਵਿੱਚ ਹੋਇਆ ਸੀ, ਪਤਾ ਪਾਕਿਸਤਾਨ ਦੇ ਵਿੱਚ ਹੋਇਆ ਸੀ। ਇਹ ਇੱਕ ਹਿੰਦੂ ਪਰਿਵਾਰ ਸੀਗੇ, ਸਾਰੇ ਹਿੰਦੂ ਪਰਿਵਾਰ ਸੀ। ਤੇ ਹਿੰਦੂ ਪਰਿਵਾਰ ਦੇ ਵੀ ਉਦੋਂ ਰੀਤ ਹੁੰਦੀ ਸੀ ਵੀ ਪਹਿਲਾ ਬੱਚਾ ਸਿੱਖ ਸਜਾਉਂਦੇ ਹੁੰਦੇ ਸੀ। ਉਹਨਾਂ ਦੇ ਮੁਤਾਬਕ ਇਹਨਾਂ ਦੇ ਵੀ ਸਿੰਘ ਸਜੇ ਸੀ ਜੀ। ਇਹ ਇਹਨਾਂ ਦੇ ਦਾਦਾ ਜੀ, ਉਹਨਾਂ ਦੇ ਵੀ ਉੱਥੋਂ ਵੀ ਫਿਰ ਬਾਬਾ ਜੀ ਚਰਨਾਂ ਲੱਗੇ ਸੀ। ਤੇ ਰਿਵਾੜੀ ਚ ਵੀ ਸੀਗੇ ਇਹ, ਫਿਰ ਆਪਣੇ ਜਗਾਧਰੀ ਆ ਗਏ ਸੀ। ਠਠਿਆਰ ਦਾ ਕੰਮ ਕਰਦੇ ਹੁੰਦੇ ਸੀ, ਠਠਿਆਰ ਦਾ ਕੰਮ ਕਰਦੇ ਹੁੰਦੇ ਸੀ। ਠਠਿਆਰ ਜਿਹੜੇ ਸੀ ਵੀ ਭਾਂਡੇ ਬਣਾਉਂਦੇ ਸੀ ਤੇ ਚਾਂਦੀ ਦੇ ਭਾਂਡੇ ਬਣਾਉਂਦੇ ਹੁੰਦੇ ਸੀ। ਜਦੋਂ ਸਰੋਵਰ ਦੇ ਉੱਤੇ ਸਭ ਵੀ ਉਹ ਆਪਣਾ ਜਦੋਂ ਗੁੰਬਦ ਤੇ ਲੱਗਣ ਲੱਗੇ, ਸੋਨਾ ਲੱਗਿਆ ਤੇ ਥੱਲੇ ਦਾ ਬਣਾਉਣਾ ਸੀਗਾ, ਜਾਲ ਵਿਛਾਉਣਾ ਸੀ, ਵੀ ਚਾਂਦੀ ਦਾ ਥੱਲੇ ਵਿਛਾਉਣਾ ਸੀ ਜਾਲ ਤੇ ਤਾਂਬੇ ਦਾ ਜਾਲ ਵਿਛਾਉਣਾ ਸੀਗਾ। ਉਹਦੇ ਚ ਫਿਰ ਠਠਿਆਰਾਂ ਦੀ ਸਾਰੀ ਸੇਵਾ ਬਾਬਾ ਜੀ ਨੇ ਬਚਨ ਕੀਤੇ ਵੀ ਤੁਹਾਨੂੰ ਸਭ ਤੋਂ ਉੱਤਮ ਸੇਵਾ ਦੇਵਾਂਗੇ, ਸਭ ਤੋਂ ਉੱਤਮ ਸੇਵਾ ਦੇਵਾਂਗੇ। ਵੀ ਫਿਰ ਉਸ ਮੌਕੇ ਬਾਬਾ ਜੀ ਨੇ ਕਿਸੇ ਨੂੰ ਨਹੀਂ ਕਿਹਾ ਵੀ ਤੁਸੀਂ ਹਿੰਦੂ ਧਰਮ ਛੱਡ ਕੇ ਸਿੱਖ ਧਰਮ ਵਿੱਚ ਆਓ। ਪਰ ਉਸ ਮੌਕੇ ਜੀ, ਉਸ ਮੌਕੇ 1600 ਹਿੰਦੂ ਪਰਿਵਾਰਾਂ ਨੇ ਵੀ ਅੰਮ੍ਰਿਤ ਛਕ ਕੇ ਵੀ ਸਿੰਘ ਸਜੇ ਸੀ।
1600 ਹਿੰਦੂ ਪਰਿਵਾਰ ਲਿਖਤਾਂ ਦੇ ਵਿੱਚ ਆਉਂਦਾ ਜੀ। ਹੁਣ ਵੀ ਆਪਣਾ 5 ਤਰੀਕ ਅੱਜ ਹੈਗੀ ਆ 11, ਬਈ 5 ਤਰੀਕ ਵਾਲੇ ਦਿਨ ਵੀ ਉੱਥੇ ਵੀ ਜਗਾਧਰੀ ਦੇ ਵਿੱਚ ਵੀ Dhan Dhan Baba Isher Singh Ji ਮਹਾਰਾਜ ਦਾ ਜਨਮ ਦਿਨ ਮਨਾਇਆ ਗਿਆ। ਤੇ ਤੁਸੀਂ ਹੈਰਾਨ ਹੋਏ, ਏਡਾ ਵੱਡਾ ਸ਼ਹਿਰ ਆ, ਸਾਰੇ ਸ਼ਹਿਰ ਦੇ ਵਿੱਚ ਨਗਰ ਕੀਰਤਨ ਨਿਕਲਿਆ ਬਾਬਾ ਜੀ ਅੱਜ। ਘਰ ਘਰ ਉੱਥੇ ਜਾਓ ਜਗਾਧਰੀ, ਘਰ ਘਰ ਬਾਬਾ ਜੀ ਦੀ ਸਰੂਪ ਆ ਜੀ ਵੀ ਬਿਰਾਜਮਾਨ, ਬਾਬਾ ਈਸ਼ਰ ਸਿੰਘ ਮਹਾਰਾਜ ਦੀ ਸਰੂਪ ਬਿਰਾਜਮਾਨ। ਤੇ ਉੱਥੇ ਜਿਵੇਂ ਇਹਨੇ ਬਾਬਾ ਜੀ ਕੋ ਵੀ ਬਹੁਤ ਸੇਵਾਦਾਰ ਉੱਥੇ ਜਗਾਧਰੀ ਦੇ, ਬਰਵਾੜੀ ਦੇ ਬਾਬਾ ਜੀ ਸੀ, ਜਿਵੇਂ ਕਿ ਗੁਰੂ ਕੇ ਲਾਲ ਜੀ, ਗੁਰੂ ਕੇ ਲਾਲ ਜੀ ਬਹੁਤ ਕਰਨੀ ਵਾਲੇ ਸੀ। ਇਹ ਵੀ ਇਹਨਾਂ ਦੇ ਬਾਬਾ ਜੀ ਨੇ ਡਿਊਟੀ ਲਾਈ ਸੀ ਆਪਣਾ ਦਮਦਮਾ ਸਾਹਿਬ ਝੋਲੜੀ, ਇਹ ਉੱਥੇ ਕਰਦੇ ਸੀ ਗੁਰੂ ਕੇ ਲਾਲ ਜੀ। ਤੇ ਫਿਰ ਜਿਹੜਾ ਵੀ ਜਿੱਥੇ ਪੂਰਨਮਾਸ਼ੀ ਆ ਸੱਚਖੰਡ ਆ, ਇੱਥੇ ਚਰੰਜੀ ਜੀ ਹੁੰਦੇ ਸੀ, ਚਰੰਜੀ ਜੀ। ਤੇ ਉਹ ਜੋ ਬੁੰਗਾ ਨਾ ਪਹਿਲਾਂ ਵੀ ਇੱਦਾਂ ਜਿਹੜਾ ਆਪਾਂ ਜਾਂਦੇ ਹਾਂ, ਜਾਂ ਰਾਈਟ ਸਾਈਡ ਜਿਹੜਾ ਬੁੰਗਾ, ਉਹ ਚਰੰਜੀ ਜੀ ਦਾ ਬੁੰਗਾ ਵੱਜਦਾ ਸੀ। ਉੱਥੇ ਵਿਚਾਰੇ ਰਹਿੰਦੇ ਸੀ ਜੀ, ਸਾਰੀ ਸੇਵਾ ਕਰਦੇ ਸੀ ਪੂਰੀ ਵੀ ਇੱਥੇ ਸੰਪਟ ਪਾਠ ਚੱਲਦੇ ਹੁੰਦੇ ਸੱਤਾਂ ਦਿਨਾਂ ਦੇ, ਚਰੰਜੀ ਜੀ ਉਹ ਸਾਰੇ ਨਿਭਾਉਂਦੇ ਹੁੰਦੇ ਸੀ ਸੇਵਾ। ਤੇ ਬ੍ਰਹਮ ਗਿਆਨੀ ਜੀ ਵੀ ਹੋਏ ਜੀ ਨਾਨਕਸਰ। ਬ੍ਰਹਮ ਗਿਆਨੀ ਜੀ ਬਹੁਤ ਸੇਵਾ ਕਰਦੇ, ਬਹੁਤ ਕਰਨੀ ਦੇ ਮਾਲਕ ਸੀ ਬ੍ਰਹਮ ਗਿਆਨੀ ਜੀ। ਸਾਖੀ ਮੈਂ ਉਹਨਾਂ ਦੀ ਵੀ ਪਾਊਂਗਾ ਛੇਤੀ। ਜਿਵੇਂ ਗੁਰਬਾਣੀ 'ਚ ਐਸੀ ਮੰਗ, ਐਸੀ ਮੰਗ ਗੋਬਿੰਦ ਤੇ, ਟਹਿਲ ਸੰਤਨ ਕੀ, ਸੰਗ ਸਾਧੂ ਕਾ, ਹਰ ਨਾਮਾ ਜਪ ਪਰਮ ਗਤੀ। ਐਸੀ ਮੰਗ ਗੋਬਿੰਦ ਤੇ, ਟਹਿਲ ਸੰਤਨ ਕੀ, ਸੰਗ ਸਾਧੂ ਕਾ, ਹਰਨਾਮਾ ਜਪ ਪਰਮ ਗਤੀ। 1298 ਅੰਕ ਚ ਵੀ ਇਹੋ ਜਿਹੀ ਮੰਗ ਮੈਂ ਕਰਦਾ ਵੀ ਗੁਰੂ ਗੋਬਿੰਦ ਤੋਂ, ਗੁਰੂ ਗੋਬਿੰਦ ਦੋਨੋਂ ਖੜੇ, ਕਹਿੰਦੇ ਨੇ ਕਿਸ ਕੇ ਲਾਗਾ ਪਾਈਜੈ ਹਨ। ਤੇ ਗੋਬਿੰਦ ਤੋਂ ਮੈਂ ਇਹੋ ਜਿਹੀ ਮੰਗ ਕਰਦਾ ਤੇ ਵੀ ਟਹਿਲ ਸੰਤਨ ਕੀ, ਸਾਨੂੰ ਸੰਤਾਂ ਦੀ ਸੇਵਾ ਮਿਲੇ, ਸੰਗ ਸਾਧੂ ਕਾ, ਸੰਗ ਸਾਧੂ ਕਾ ਹੋਵੇ, ਵੀ ਹਰਨਾਮਾ ਜਪ ਪਰਮ ਗਤੀ। ਵੀ ਸੰਤ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ, ਸਾਧ ਕੀ ਸੋਭਾ ਸਾਧ ਬਣਾਈ, ਨਾਨਕ ਸਦ ਪ੍ਰਭ ਭੇਦ ਨਾ ਪਾਈ। ਨਾਨਕ ਸਦ ਪ੍ਰਭ ਭੇਦ ਨਾ ਪਾਈ। ਇਹ ਹੈ ਵੀ ਆਪਣਾ ਹੈਗਾ 272 ਅੰਗ 'ਚ ਹੈ ਜੀ ਇਹ। ਇਹ ਦੇਖੋ ਜੀ, ਇੱਕ ਵੀ ਕਿਸ ਤਰ੍ਹਾਂ ਦੀ ਸਾਖੀ ਆ ਬਈ ਬਾਬਾ ਜੀ ਨੇ ਦੱਸ ਕੇ ਜਿੰਨਾ ਚਿਰ ਵੀ ਦੱਸਿਆ ਇਹ ਵੀ ਇੰਨਾ ਵੀ ਸਮਾਂ ਹੈਗਾ ਤੇਰਾ, ਉਹਨੇ ਚ ਉਸੇ ਟਾਈਮ, ਰਾਈਟ ਐਗਜ਼ੈਕਟ ਟਾਈਮ ਜੀ ਉਹ ਦਰਗਾਹ ਨੂੰ ਚਲੇ ਗਏ ਸੀ। ਪਰ ਬਾਬਾ ਜੀ ਦੇ ਭਾਣਾ ਵਰਤਾਉਣ ਤੋਂ 45 ਸਾਲ ਬਾਅਦ, 45 ਸਾਲ ਬਾਅਦ ਜੀ। ਮੈਂ ਉਹਨਾਂ ਦਾ ਟੈਲੀਫੋਨ ਨੰਬਰ ਦਊਂਗਾ ਜੀ। ਤੇ ਦੇਖੋ ਤੁਸੀਂ ਵੀ ਕਿੰਨੀ ਵੱਡੀ ਗੱਲ ਹੈ ਜੀ। ਹਰ ਕਾ ਸੰਤ ਹਰ ਕੀ ਹਰ ਮੂਰਤ, ਜਿਸ ਹਿਰਦੇ ਨਾਮ ਮੁਰਾਰ। ਹਰ ਕਾ ਸੰਤ ਹਰ ਕੀ ਹਰ ਮੂਰਤ, ਜਿਸ ਹਿਰਦੇ ਨਾਮ ਮੁਰਾਰ। ਮਸਤਕ ਮਸਤਕ ਭਾਗ ਜਿਸ ਲਿਖਿਆ ਜੋ ਗੁਰਮਤਿ ਹਿਰਦੇ ਨਾਮ ਸਮਾਰ।
ਤੇ 1134-35 ਅੰਗ ਚ ਹੈ ਜੀ। ਤੇ ਇਹ ਵੀ ਬਾਬਾ ਜੀ ਦੀ ਸੰਗਤ ਕਰਕੇ ਸਾਰੇ ਦੁੱਖ ਦੂਰ ਹੁੰਦੇ ਸੀ ਸਾਰੇ ਦੇ, ਕਿਤੇ ਵੀ ਇਹ ਸਾਰੇ ਬਾਬਾ ਜੀ ਇਹ ਬਚਨ ਕਰਦੇ ਸੀ। ਹੁਣ ਜੀ ਇਹ ਸਾਖੀ ਜਿਹੜੀ ਹੈ ਨਾ ਜੀ, ਇਹ ਸਾਖੀ ਬੜੀ ਇੰਟਰਸਟਿੰਗ ਆ ਤੇ ਮੈਜਿਕ ਵਾਲੀ ਸਾਖੀ ਆ, ਮਿਰੇਕਲਸ ਤੇ ਵੀ ਚਮਤਕਾਰ ਵਾਲੀ ਸਾਖੀ ਹੈ ਇਹ ਦੇਖੋ। ਤੇ ਵੀ ਉਹਨਾਂ ਦਾ ਜਨਮ ਸੀ 1-1-1942 ਨੂੰ ਜਨਮ ਹੋਇਆ ਜੀ। ਤੇ ਬਾਬਾ ਜੀ ਸੀ ਉਹ ਸਤੰਬਰ 1963 'ਚ, Dhan Dhan Baba Isher Singh Ji Maharaj ਸਤੰਬਰ 1963 ਦੇ ਵਿੱਚ ਸਲੋਗੜੇ ਸੋਲਨ ਵੀ ਸੋਲਨ ਸੀ ਭਾ ਵੀ ਉੱਥੇ ਸੀਗੇ ਕਿ ਜਿੱਥੇ ਬਾਬਾ ਜੀ ਬਚਨ ਕੀਤੇ, ਕਰੋਲ ਦੇ ਟਿੱਬੇ ਵੱਲ ਜਾਂਦੇ ਮਾਹੀਆ ਮੇਰਾ ਇੱਕ ਮਾਹੀਆ ਮੇਰੇ ਪ੍ਰੀਤਮ ਨੂੰ ਸੰਦੇਸ਼ਾ ਦੇਵੀਂ ਜਾ। ਬਾਬਾ ਜੀ ਬਚਨ ਪੜ੍ਹਦੇ ਸੀ, ਬਾਬਾ ਈਸ਼ਰ ਸਿੰਘ ਮਹਾਰਾਜ ਬਾਬਾ ਨੰਦ ਸਿੰਘ ਜੀ ਬੈਰਾਗ ਦੇ ਵਿੱਚ ਪੜ੍ਹਦੇ ਹੁੰਦੇ ਸੀ ਉੱਥੇ। ਸਲੋਗੜੇ ਦੀ ਸਾਖੀ ਹੈ ਜੀ, ਇਹ ਸਲੋਗੜੇ ਦੀ ਸਾਖੀ ਆ। ਤੇ ਸਲੋਗੜੇ ਦੇ ਵਿੱਚ ਵੀ ਉੱਥੇ ਬਾਬਾ ਜੀ ਨੇ ਵੀ ਕਿਸ ਤਰ੍ਹਾਂ ਵੀ ਇਹ ਚੀਜ਼ ਵਰਤੀ ਹੈ ਜੀ ਇਹਨਾਂ ਦੇ ਪਰਿਵਾਰ ਦੇ ਨਾਲ। ਤੇ ਇਹ ਨਾ ਜੀ ਆਪਣੇ ਬਾਬਾ ਜੀ ਸੀ ਸਤੰਬਰ 1963 ਚ ਸਲੋਗੜੇ ਸੀ ਸੋਲਨ। ਤੇ ਭਾਈ ਇੰਦਰ ਸਿੰਘ ਹੋਣੀ ਜਿਹੜੇ ਸੀਗੇ, ਇਹ ਵੀ ਕਾਫੀ ਬਿਮਾਰ ਸੀਗੇ ਤੇ ਢਿੱਲੇ ਰਹਿ ਗਏ। ਤੇ ਵੀ ਇਹਨਾਂ ਨੇ ਪੰਜੌਰ ਗਾਰਡਨ 'ਚ ਇੱਕ ਜੋਸ਼ੀ ਨੂੰ ਇਹਨਾਂ ਦੇ ਨਾ ਵੀ ਟਾਇਲਟ ਦੇ ਵਿੱਚ ਬਲੱਡ ਆਉਣ ਲੱਗ ਗਿਆ, ਖੂਨ ਆਉਣ ਲੱਗ ਗਿਆ, ਵੀ ਟਾਇਲਟ ਦੇ ਵਿੱਚ ਖੂਨ ਆਉਣ ਲੱਗ ਗਿਆ। ਤੇ ਵੀ ਉਹਨੇ ਫਿਰ ਇਹਨਾਂ ਨੇ ਇੱਕ ਵੀ ਕਾਫੀ ਢਿੱਲੇ ਹੋ ਗਏ, ਵੀ ਤੁਰਿਆ ਨਹੀਂ ਸੀ ਜਾਂਦਾ ਇਹਨਾਂ ਕੋਲੋਂ, ਇਸ ਤਰ੍ਹਾਂ ਦੀ ਹਾਲਤ ਹੋ ਗਈ। ਫਿਰ ਇਹਨਾਂ ਨੇ ਉੱਥੇ ਇੱਕ ਜੋਸ਼ੀ ਨੂੰ ਦਿਖਾਇਆ ਜੀ, ਉਹਦਾ ਹੱਥ ਬਹੁਤ, ਪੰਜੌਰ ਗਾਰਡਨ ਦਾ ਇੱਕ ਜੋਸ਼ੀ ਸੀ ਮਸ਼ਹੂਰ, ਉਹਦੇ ਹੱਥ ਦਿਖਾਇਆ। ਉਹ ਕਹਿੰਦਾ ਵੀ ਗੁਰਮੁਖਾ, ਤੇਰੀ ਤਾਂ ਵੀ ਉਮਰ ਖਤਮ ਆ, ਵੀ ਤੂੰ ਤਾਂ ਵੀ ਤੇਰੀ ਉਮਰ ਹੁਣ ਕਰ ਲਈ, ਤੇਰੀ ਪੂਰੀ ਹੋ ਗਈ, ਹੋ ਗਈ, ਹੁਣ ਤੂੰ ਜਾ ਰਿਹਾ ਦਰਗਾਹ ਨੂੰ, ਤੇ ਵੀ ਕਰ ਲੈ ਤਿਆਰੀ। ਇਹ ਕਹਿੰਦਾ ਅੱਛਾ, ਕਹਿੰਦਾ ਹਾਂਜੀ, ਕਹਿੰਦਾ ਵੀ ਮੇਰਾ ਕੋਈ, ਕਹਿੰਦਾ ਮੇਰਾ ਜਿਹੜਾ ਨਾ ਕਿ ਜੇ ਮੇਰੇ ਕੋਈ ਗੱਲ ਮੈਂ ਕਹੀ ਆ, ਕਦੇ ਮੇਰੀ ਝੂਠੀ ਨਹੀਂ ਹੋ ਸਕਦੀ, ਪਰ ਤੇਰੀ ਗੁਰਮੁਖਾ ਉਮਰ ਖਤਮ ਹੋ ਗਈ ਤੇ ਹੁਣ ਨਾਮ ਜਪ ਲਾ ਤੇ ਬਸ ਜਾ ਦਰਗਾਹ ਨੂੰ ਜਾ ਰਹਿਣਾ, ਚਲੇ ਜਾਣਾ ਛੇਤੀ। ਤੇ ਇਹ ਪੰਜੌਰ ਗਾਰਡਨ 'ਚ ਇਹ ਗੱਲ ਹੋਈ ਜੀ। ਫਿਰ ਇਹ ਬਾਬਾ ਜੀ ਕੋਲ ਦੇ ਬਾਬਾ ਜੀ ਲੱਭਣ ਲੱਗੇ ਜੀ, ਲੱਭਣ ਲੱਗੇ ਵੀ ਬਾਬਾ ਜੀ ਪਤਾ ਲੱਗਿਆ ਵੀ ਸੋਲਨ ਸਲੋਗੜੇ ਆ। ਉੱਥੇ ਪੁੱਛਿਆ ਕਿਸੇ ਨੇ ਵੀ ਉਹ ਕਹਿੰਦੇ ਬਾਬਾ ਜੀ ਉੱਥੇ ਆ, ਵੀ ਸਲੋਗੜੇ ਆ, ਵੀ ਉੱਥੇ ਲੱਭੇ ਕਰਨ ਲੱਗੇ। ਫਿਰ ਉੱਥੇ ਬਾਬਾ ਜੀ ਉੱਥੇ ਪਹੁੰਚ ਗਏ ਜੀ ਇਹ। ਤੇ ਬਾਬਾ ਜੀ ਦੇ ਵੀ ਬਾਬਾ ਜੀ ਕੁਰਸੀ ਤੇ ਬਿਰਾਜਮਾਨ ਸੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕੁਰਸੀ ਤੇ ਬਿਰਾਜਮਾਨ ਸੀ। ਤੇ ਬਈ ਸਰਦਾਰ ਸੁਰਜੀਤ ਸਿੰਘ ਮਜੀਠੀਆ ਭਾਰਤ ਦੇ ਉਪ ਰੱਖਿਆ ਮੰਤਰੀ ਤੇ ਡਿਪਟੀ ਡਿਫੈਂਸ ਮਿਨਿਸਟਰ ਆਫ ਇੰਡੀਆ, ਉਹ ਬਾਬਾ ਜੀ ਵੀ ਚਰਨਾਂ ਦੀ ਸੇਵਾ ਕਰਦੇ ਸੀ ਖੱਬੇ ਹੱਥ। ਤੇ ਇਹਨਾਂ ਨੂੰ ਮੌਕਾ ਲੱਗਿਆ ਤੇ ਸੱਜੇ ਹੱਥ ਇਹ ਵੀ ਭਾਈ ਇੰਦਰ ਸਿੰਘ ਦੀ ਸੇਵਾ ਕਰਨ ਲੱਗ ਗਏ। ਤੇ ਵੀ ਬਾਬਾ ਜੀ ਨੇ ਬਚਨ ਕੀਤੇ ਵੀ ਇੰਦਰ ਸਿੰਘ, ਕੀ ਗੱਲ ਵੀ ਤੂੰ ਅੱਜ ਵੀ ਢਿੱਲਾ ਵਾ, ਕੀ ਗੱਲ? ਉਹ ਕਹਿੰਦਾ ਬਾਬਾ ਜੀ ਵੀ ਮੇਰੀ ਤਾਂ ਉਮਰ ਖਤਮ ਹੋ ਗਈ। ਕਹਿੰਦੇ ਕਿਵੇਂ, ਕਿਹਨੇ ਕਿਹਾ ਤੈਨੂੰ? ਉਹ ਕਹਿੰਦੇ ਜੋਸ਼ੀ ਨੇ ਕਿਹਾ। ਤੇ ਬਾਬਾ ਜੀ ਵੀ ਬਚਨ ਕਰਨ ਲੱਗੇ, ਕਹਿੰਦੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਹਿੰਦੇ ਤੂੰ ਤਕੜਾ ਹੋ। ਕਹਿੰਦੇ ਕੀ ਹੋਇਆ ਤੈਨੂੰ? ਫਿਰ ਇਹਨਾਂ ਦੱਸਿਆ ਜੀ ਬਾਬਾ ਜੀ ਮੈਨੂੰ ਤਾਂ ਆਹ ਵੀ ਮੈਂ ਟਾਇਲਟ ਬਲੱਡ ਵੀ ਆਉਂਦਾ, ਮੈਨੂੰ ਤਾਂ ਵੀ ਕੋਈ ਤੁਰਿਆ ਵੀ ਨਹੀਂ ਜਾਂਦਾ। ਫਿਰ ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਫਿਰ ਬਾਬਾ ਜੀ ਮਜੀਠੀਆ ਸਾਹਿਬ ਨਾਲ ਬਚਨ ਕਰਦੇ, ਮਜੀਠੀਆ ਸਾਹਿਬ ਨਾਲ ਬਚਨ ਕਰਦੇ। ਦੇਖੋ ਜੀ, ਇੱਥੇ ਗੱਲ ਚੱਲੀ।
ਮਜੀਠੀਆ ਸਾਹਿਬ ਬਾਬਾ ਜੀ ਬਚਨ ਕੀਤੇ, ਮਜੀਠੀਆ ਸਾਹਿਬ ਕਹਿੰਦੇ ਵੀ ਜਦੋਂ ਆਪਾਂ ਬੱਚੇ ਕਿਸੇ ਦੁਕਾਨ ਤੇ ਜਾਂਦੇ ਆ, ਕੋਈ ਸਮਾਨ ਲੈਣ ਜਾਂਦੇ ਆ, ਤੇ ਵੀ ਉਹ ਸਮਾਨ ਲੈ ਲੈਂਦੇ ਆ, ਤੇ ਉਹ ਕਹਿੰਦੇ ਵੀ ਰੂੰਗਾ ਵੀ ਦੇ ਦੇ ਸਾਨੂੰ, ਰੂੰਗਾ ਵੀ ਦੇ ਦੇ ਸਾਨੂੰ। ਫਿਰ ਉਹ ਥੋੜ੍ਹਾ ਜਿਹਾ ਰੂੰਗਾ ਵੀ ਦੇ ਦਿੰਦਾ। ਹਾਂ, ਮਜੀਠੀਆ ਸਾਹਿਬ ਕਹਿੰਦੇ, ਹਾਂਜੀ ਬਾਬਾ ਜੀ ਦੇ ਦਿੰਦੇ ਆ, ਰੂੰਗਾ ਦੇ ਦਿੰਦੇ ਆ ਨਾ। ਤੇ ਫਿਰ ਬਾਬਾ ਜੀ ਨੇ ਬਚਨ ਕੀਤਾ ਵੀ ਕਹਿੰਦੇ ਰੂੰਗਾ ਵੀ, ਕਹਿੰਦੇ ਫਿਰ ਰੂੰਗਾ ਇਸੇ ਮਹਾਂਪੁਰਸ਼ ਆ ਜਿਹੜੇ, ਤੇ ਜੇ 40-45 ਸਾਲ ਉਮਰ ਦੇ ਦਿੰਦੇ ਆ। ਮਹਾਂਪੁਰਸ਼ ਗੁਰੂ ਸਾਹਿਬ ਕੋਲੋਂ ਲੈ ਕੇ, ਗੁਰੂ ਗ੍ਰੰਥ ਸਾਹਿਬ ਕੋਲੋਂ ਲੈ ਕੇ 40-45 ਸਾਲ ਉਮਰ ਦੇ ਦਿੰਦੇ ਆ। ਵੀ ਮਤਲਬ 40 ਸਾਲ ਉਮਰ ਸੀ, 5 ਸਾਲ ਰੂੰਗਾ ਮਿਲ ਗਿਆ। ਇਹ ਹੈਗੀ ਗੱਲ ਸਤੰਬਰ 1963 ਸਾਲ ਦੀ ਗੱਲ ਹੈ। ਤੇ ਇਹ ਵੀ ਉਹਨਾਂ ਨੇ ਕਿਹਾ 40-45 ਸਾਲ। ਫਿਰ ਬਾਬਾ ਜੀ ਸੇਵਾ ਕਰਦੇ ਸੀ, ਬਾਬਾ ਜੀ ਨੇ ਇਹਨਾਂ ਦੇ ਹੱਥਾਂ ਦੇ ਚਰਨਾਂ ਦੇ ਨਾਲ ਨੱਪਤਾ ਦੱਬ ਕੇ, ਵੀ ਮਤਲਬ ਮੋਹਰ ਲੱਗ ਗਈ, ਤੈਨੂੰ 45 ਸਾਲ ਉਮਰ ਹੋਰ ਮਿਲ ਗਈ। ਤੇ ਵੀ ਇਹਨਾਂ ਦੀ ਉਮਰ ਵੀ 40-45 ਸਾਲ ਮਿਲ ਗਈ। ਤੇ ਇਹ ਗੱਲ ਹੈਗੀ ਜੇ 40 ਸਾਲ ਇਹਨਾਂ ਦੇ ਹੁੰਦੇ ਸੀ ਜੀ, ਸਤੰਬਰ 2003 ਦੇ ਵਿੱਚ ਇਹਨਾਂ ਦੇ 40 ਸਾਲ ਹੁੰਦੇ ਸੀ। ਬਾਬਾ ਜੀ ਤਾਂ ਭਾਣਾ ਵਰਤਾ ਗਏ ਸੀ ਅਕਤੂਬਰ 'ਚ, ਅਕਤੂਬਰ 63 'ਚ। ਤੇ ਇਹਨਾਂ ਦੇ 40 ਸਾਲ ਦੇ ਸਤੰਬਰ 2003 'ਚ 40 ਸਾਲ ਹੋ ਗਏ। ਤੇ ਫਿਰ ਇਹਨਾਂ ਨੇ ਘਰਦਿਆਂ ਨੂੰ ਕਹਿਤਾ ਵੀ ਇੰਦਰ ਸਿੰਘ ਨੇ ਵੀ ਮੈਂ ਤਾਂ ਵੀ ਹੁਣ ਚਲੇ ਜਾਣਾ, ਮੇਰੇ 40 ਸਾਲ ਪੂਰੇ ਹੋ ਗਏ, ਵੀ ਮੈਨੂੰ ਵੀ ਬਾਬਾ ਜੀ 40-45 ਸਾਲ ਗਏ, 40 ਸਾਲ ਉਮਰ ਹੋ ਗਈ ਸੀ। ਆਹ ਜਿਹੜੀ ਹੁਣ ਉਮਰ ਜਿਹੜੀ ਮੇਰੇ ਆਉਣੀ ਨਾ 5 ਸਾਲ, ਮੇਰਾ ਗ੍ਰੇਸ ਪੀਰੀਅਡ ਆ, ਵੀ ਮੇਰਾ ਗ੍ਰੇਸ ਪੀਰੀਅਡ ਆ। ਇਹ ਗੱਲਾਂ ਵਾਪਰੀਆਂ, ਇਹ ਵਾਪਰੀਆਂ ਹੋਈਆਂ ਗੱਲਾਂ। ਮੈਂ ਫੋਨ ਨੰਬਰ ਦਿੰਦਾ ਉਹਨਾਂ ਕੋਲ, ਬੱਚਿਆਂ ਦੇ ਕੋਲ ਫੋਨ ਕਰੋ, ਪੁੱਛਿਓ ਜੀ ਤੁਸੀਂ। ਫਿਰ ਉਹ ਜੀ ਵੀ ਉਹਨਾਂ ਨੇ ਬਾਬਾ ਜੀ ਕੋਲ ਵੀ ਅਰਦਾਸ ਕੀਤੀ ਉਹਨਾਂ ਨੇ, ਬਾਬਾ ਜੀ 40 ਸਾਲ ਤਾਂ ਪੂਰੇ ਹੋ ਗਏ, ਹੁਣ ਤੁਸੀਂ ਕਿਰਪਾ ਕਰੋ। ਫਿਰ ਬਾਬਾ ਜੀ ਨੇ ਫਿਰ ਉਹ ਦੇਖੋ ਜੀ ਗੱਲ ਕਿਵੇਂ ਹੋਈ, ਸਤੰਬਰ 2003 'ਚ ਇਹਨਾਂ ਦੇ 40 ਸਾਲ ਪੂਰੇ ਹੋ ਗਏ ਤੇ ਵੀ 5 ਸਾਲ ਰਹਿ ਗਏ। ਫਿਰ ਸਤੰਬਰ 2008 'ਚ, ਸਤੰਬਰ 2008 'ਚ ਇਹਨਾਂ ਨੇ ਪਰਿਵਾਰ ਨੂੰ ਕਹਿਤਾ ਵੀ ਮੇਰੇ ਹੁਣ ਰੂੰਗੇ ਦਾ ਪੀਰੀਅਡ ਸੀ, ਉਹ ਵੀ ਖਤਮ ਹੋ ਗਿਆ, ਵੀ grace period is over too, ਤੇ ਵੀ ਮੈਂ ਵੀ ਸਤੰਬਰ 2008 ਦੇ ਵਿੱਚ ਵੀ ਮੇਰਾ ਉਹ ਵੀ ਪੂਰਾ ਹੋ ਗਿਆ। ਇਹ ਇਹਨਾਂ ਪਰਿਵਾਰ ਨੂੰ ਕਹਿਤਾ ਜੀ, ਪਰਿਵਾਰ ਵੀ ਉਦਾਸ ਹੋ ਜਾਂਦਾ ਸੀ। ਉਹੀ ਗੱਲ ਹੋਈ ਜੀ ਵੀ 13 ਸਤੰਬਰ 2008 ਨੂੰ ਭਾਈ ਇੰਦਰ ਸਿੰਘ ਹੁਣੀ ਵੀ ਦਰਗਾਹ ਨੂੰ ਚਲੇ ਗਏ, ਬਾਬਾ ਜੀ ਚਰਨਾਂ ਚਲੇ ਗਏ। ਐਗਜ਼ੈਕਟਲੀ ਸੇਮ, ਕਮਾਲ ਹੋਈ ਜੀ ਗੱਲ ਨੂੰ ਦੇਖ ਕੇ ਵੀ ਮੈਂ ਵੀ ਇਹ ਵੀ ਹੈਰਾਨੀਜਨਕ ਗੱਲ, ਮੈਂ ਕਿਤਾਬ 'ਚ ਵੀ ਸਾਖੀ ਲਿਖੀ ਹੈ ਜੀ, ਤੇ ਲਿਖੀ ਹੈ ਵੀ ਕਿੰਨੀ ਜੀ ਵਾਰ ਬਾਬਾ ਜੀ ਜੋ ਅਸੀਂ ਦੇਖਿਆ ਜੀ ਵੀ ਬਾਬਾ ਜੀ ਦੇ ਕੋਲ ਨਾ ਵੀ ਸਾਧ ਬਚਨ ਅਟਲਾਦਾ ਹੁੰਦੇ ਸੀ, ਤੇ ਵੀ ਉਹ ਜਿਵੇਂ ਹੁੰਦਾ ਨਾ ਵੀ ਇੱਕ ਗੁਰਬਾਣੀ ਚ ਆਉਂਦਾ, ਐਸੀ ਸੇਵਕ ਸੇਵਾ ਕਰੇ ਜਿਸ ਕਾ ਜੀਉ ਤਿਸ ਆਗੇ ਧਰੇ, ਸਾਹਿਬ ਭਾਵੇ ਸੋ ਪ੍ਰਵਾਨ, ਸੋ ਸੇਵਕ ਦਰਗਹਿ ਪਾਵੇ ਮਾਣ। ਦੇਖੋ ਜੀ, ਦਰਗਾਹ ਦੇ ਵਿੱਚ ਮਾਣ ਪ੍ਰਾਪਤ ਹੁੰਦਾ ਜੋ ਸੇਵਾ ਕਰਦਾ। ਐਸੀ ਸੇਵਕ ਸੇਵਾ ਕਰੇ ਜਿਸ ਕਾ ਜੀਉ ਤਿਸ ਆਗੇ ਧਰੇ, ਸਾਹਿਬ ਭਾਵੇ ਸੋ ਪ੍ਰਵਾਨ, ਜੇ ਸਾਹਿਬ ਨੂੰ ਭਾਵਦਾ ਸੋ ਪ੍ਰਵਾਨ, ਸੋ ਸੇਵਕ ਦਰਗਹਿ ਪਾਵੇ ਮਾਣ, ਸੋ ਸੇਵਕ ਦਰਗਾਹ ਦੇ ਵਿੱਚ ਮਾਣ ਪ੍ਰਾਪਤ ਕਰਦਾ। ਇਹ ਬਾਬਾ ਜੀ ਬਚਨ, ਇਹ ਹੈਗਾ 661 ਅੰਗ 'ਚ।
ਹੁਣ ਕਿ ਗੁਰਬਾਣੀ ਤੋਂ ਕਾ ਦੇਖੋ ਜੀ, ਕਿਨ ਬਿਧ ਮਿਲੇ ਗੁਸਾਈ ਮੇਰੇ ਰਾਮ ਰਾਏ, ਕੋਈ ਐਸਾ ਸੰਤ ਸਹਿਜ ਸੁਖ ਦਾਤਾ ਮੋ ਮਾਰਗ ਦੇ ਬਤਾਈ। ਦੇਖੋ, ਕਿਨ ਬਿਧ ਮਿਲੇ ਗੁਸਾਈ ਮੇਰੇ ਰਾਮ ਰਾਏ, ਕੋਈ ਐਸਾ ਸੰਤ ਸਹਿਜ ਸੁਖ ਦਾਤਾ ਮੋ ਮਾਰਗ ਦੇ ਬਤਾਈ। ਵੀ ਕੋਈ ਐਸਾ ਮਿਲੇ ਜਿਹੜਾ ਮੈਨੂੰ ਮਾਰਗ, ਸਾਧੂ ਮਿਲੇ ਜਾਂ ਮਾਰਗ ਦੇ ਬਤਾਈ। ਫਿਰ ਉਹ ਦੇਖੋ ਜੀ, ਉਹਨਾਂ ਨੇ 13 ਸਤੰਬਰ 2008 ਨੂੰ ਭਾਈ ਇੰਦਰ ਸਿੰਘ ਜੀ ਜੋਤੀ ਜੋਤ ਸਮਾ ਗਏ, ਦਰਗਾਹ ਨੂੰ ਚਲੇ ਗਏ, ਮਤਲਬ ਭਾਣਾ ਵਰਤਾ ਗਏ। ਜੋਤੀ ਜੋਤ ਤਾਂ ਮੇਰੇ ਗਲਤ ਲਿਖਿਆ ਵੀ ਜੋਤੀ ਤਾਂ ਵੀ ਮਹਾਂਪੁਰਸ਼ਾਂ ਦਾ, ਯਾਨੀ ਕਿ ਵੀ ਦਰਗਾਹ ਨੂੰ ਚਲੇ ਗਏ, ਬਾਬਾ ਜੀ ਚਰਨਾਂ ਚਲੇ ਗਏ ਨੇ। ਵੀ ਫਿਰ ਜੀ ਉਹਨਾਂ ਦੇ ਇੱਕ ਹੋਰ ਸਾਖੀ ਉਹਨਾਂ ਦੀ ਆਉਂਦੀ ਹੈ। ਦੇਖੋ ਵੀ ਇਹ ਬਾਬਾ ਜੀ ਨੇ ਜਦੋਂ ਭਾਣਾ ਵਰਤਾਉਣਾ ਸੀ ਜੀ, ਤੇ 1963 ਚ ਬਾਬਾ ਜੀ ਨੇ ਭਾਣਾ ਵਰਤਾਉਣਾ ਸੀਗਾ। ਭਾਣਾ ਵਰਤਾਉਣ ਤੇ ਵੇਲੇ 2 ਅਕਤੂਬਰ ਦੀ ਵੀ ਪੂਰਨਮਾਸ਼ੀ ਸੀ ਬਾਬਾ ਜੀ, ਤੇ ਭਾਈ ਸਾਹਿਬ ਜਗਾਧਰੀ ਤੇ ਭਾਈ ਇੰਦਰ ਸਿੰਘ ਹੋਣੀ, ਇਹਨਾਂ ਨੇ ਵੀ ਕਿਹਾ ਵੀ ਬਾਬਾ ਜੀ ਵੀ ਅਸੀਂ ਜਾਣਾ ਚਾਹੁੰਦੇ ਹਾਂ, ਤੇ ਬਾਬਾ ਜੀ ਇਹਨਾਂ ਨੂੰ ਜਾਣ ਨਹੀਂ ਸੀ ਦਿੰਦੇ। ਆਹ ਸੁਣਨ ਵਾਲੀ ਗੱਲ ਹੈ ਜੀ ਬਹੁਤ ਜ਼ਿਆਦਾ। ਬਾਬਾ ਜੀ ਜਾਣ ਨਹੀਂ ਸੀ ਦਿੰਦੇ। ਇਹਨਾਂ ਨੇ 2 ਅਕਤੂਬਰ ਨੂੰ ਗਏ ਤੇ ਵੀ 3 ਦੀ ਪੂਰਨਮਾਸ਼ੀ ਸੀ, 3 ਅਕਤੂਬਰ ਦੀ ਪੂਰਨਮਾਸ਼ੀ, 4 ਨੂੰ ਗਏ ਤੇ 5 ਤਰੀਕ ਨੂੰ, 5 ਅਕਤੂਬਰ ਨੂੰ ਭਾਈ ਹਰਬੰਸ ਸਿੰਘ ਹੋਣੀ ਰਹਿੰਦੇ ਸੀ, ਭਾਈ ਹਰਬੰਸ ਸਿੰਘ ਬਾਬੇ ਆਗਿਆ ਨਹੀਂ ਸੀ ਦਿੰਦੇ ਤੇ ਵੀ ਤੂੰ ਨਾ ਜਾ ਜਗਾਧਰੀ ਆ। ਫਿਰ 5 ਅਕਤੂਬਰ ਨੂੰ ਭਾਈ ਇੰਦਰ ਸਿੰਘ ਹੋਣੀ ਭੂਤ ਧੂਫਦਾਨੀ ਜੀ ਸ਼ਾਦੀ ਸੀ, ਸ਼ਾਦੀ ਸੀ। ਬਾਬਾ ਜੀ ਨੇ ਭਾਣਾ ਵਰਤਾਉਣਾ ਸੀ 7 ਅਕਤੂਬਰ ਨੂੰ। ਬਾਬਾ ਜੀ ਬਾਹਰ ਵੱਡੇ ਗਏ ਤੇ ਭਾਈ ਹਰਬੰਸ ਸਿੰਘ ਆਗਿਆ ਮੰਗੀ, ਬਾਬਾ ਜੀ ਜਾਣ ਨਹੀਂ ਦਿੱਤਾ, ਕਿ ਨਹੀਂ ਰਹਿ ਹਰਬੰਸ ਹੋਰ। ਤੇ ਫਿਰ 5 ਦੀ ਇਹਨਾਂ ਦੀ ਸ਼ਾਦੀ ਹੋਈ ਸੀ, ਤੇ 5 ਸ਼ਾਦੀ ਹੋਈ ਸੀ ਤੇ ਫਿਰ ਇਹ ਆ ਗਏ ਬਾਬਾ ਜੀ ਕੋਲ 7 ਅਕਤੂਬਰ ਨੂੰ, ਬਾਬਾ ਜੀ ਕੋਲ ਆਏ 7 ਅਕਤੂਬਰ ਨੂੰ। ਫਿਰ ਇਹਨਾਂ ਨੇ ਵੀ ਬਾਬਾ ਜੀ ਕੋਲ ਬੇਨਤੀ ਕੀਤੀ, ਬਾਬਾ ਜੀ ਹੁਣ ਅਸੀਂ ਨਾ ਵੀ ਸਾਡਾ ਟਾਈਮ ਦਿੱਤਾ ਹੋਇਆ ਜੀ, ਜਗਾਧਰੀ ਟਾਈਮ ਦਿੱਤਾ ਵੀ ਅਸੀਂ ਜਾਣਾ ਵਾ, ਵੀ ਬਾਬਾ ਜੀ ਹੁਣ ਸਾਨੂੰ ਇਜਾਜ਼ਤ ਦੇ ਦਿਓ। ਦੇਖੋ ਜੀ ਕਰਿਸ਼ਮਾ, ਹੁਣ ਤੁਸੀਂ ਹੈਰਾਨ ਹੋ ਜਾਓਗੇ। ਤੇ ਬਾਬਾ ਜੀ ਨੇ ਇਹਨਾਂ ਨੇ ਪੁੱਛਿਆ ਇੰਦਰ ਸਿੰਘ ਨੂੰ ਵੀ, ਕਹਿੰਦੇ ਵੀ ਇੰਦਰ ਤੇਰੀ ਵੀ ਕੱਲ੍ਹ ਤੇ ਸ਼ਾਦੀ ਸੀ? ਕਹਿੰਦਾ ਹਾਂਜੀ ਸ਼ਾਦੀ ਸੀ ਬਾਬਾ ਜੀ, ਤੇ ਵੀ 5 ਤਰੀਕ ਦੀ ਮੇਰੀ ਸ਼ਾਦੀ ਸੀ। ਕਹਿੰਦੇ ਵੀ ਬਰਾਤ ਕਿੰਨੇ ਵਜੇ ਮੁੜ ਕੇ ਆਈ ਸੀ ਸ਼ਾਦੀ ਤੋਂ? ਪਹਿਲਾਂ ਪੁੱਛਿਆ ਬਾਬਾ ਜੀ ਨੇ। ਕਹਿੰਦੇ ਤੇਰੇ ਘਰ ਵਾਲੀ ਦਾ ਨਾਂ ਕੀ ਆ? ਉਹ ਕਹਿੰਦਾ ਜੀ ਵੀ ਪਤਾ ਨਹੀਂ ਬਾਬਾ ਜੀ, ਤਾਰੋ ਤਾਰੋ ਕਹਿੰਦੇ ਆ ਜੀ। ਫਿਰ ਨਾਲ ਕੋਈ ਭਾਈ ਗੁਰਮੁਖ ਸਿੰਘ ਖੜ੍ਹੇ ਸੀ, ਇੱਕ ਇਹਨਾਂ ਦੇ ਪਰਿਵਾਰ ਦੇ ਸੀ ਮੈਂਬਰ, ਉਹਨਾਂ ਨੇ ਫਿਰ ਕਿਹਾ ਬਾਬਾ ਜੀ ਕਰਤਾਰ ਕੌਰ ਆ, ਹਾਂਜੀ, ਤਾਰੋ ਤਾਰੋ ਕਹਿੰਦੇ ਆ। ਕਹਿੰਦੇ ਅੱਛਾ ਜੀ ਬਾਬੇ। ਫਿਰ ਬਾਬਾ ਜੀ ਪੁੱਛਿਆ, 7 ਅਕਤੂਬਰ ਦੀ ਗੱਲ ਆ, ਬਾਬਾ ਜੀ ਕੋਲ they were getting the permission to go actually at that time. ਤੇ ਬਾਬਾ ਜੀ ਪਰਮਿਸ਼ਨ ਲੈਣ ਗਏ ਸੀ। ਬਾਬਾ ਜੀ ਪੁੱਛਿਆ ਵੀ ਦੂਜਾ ਵੀ ਕਿੱਥੇ ਜਾਣਾ ਜੀ? ਕਹਿੰਦੇ ਜਗਾਧਰੀ ਜਾਣਾ। ਬਾਬਾ ਜੀ ਕਹਿੰਦੇ ਰਹਿ ਪਓ। ਕਹਿੰਦੇ ਨਹੀਂ ਜੀ ਜਾਣਾ ਬਾਬਾ ਜੀ, ਜਾਣਾ ਪੈਣਾ ਹੁਣ ਸਾਨੂੰ।
ਤੇ ਫਿਰ ਬਾਬਾ ਜੀ ਨੇ ਪੁੱਛਿਆ ਵੀ ਕਿੰਨੇ ਵਜੇ ਤੁਹਾਡੀ ਬਰਾਤ ਮੁੜ ਕੇ ਆਈ ਸੀ? ਇੰਦਰ ਸਿੰਘ ਨੇ ਪੁੱਛਿਆ। 7 ਅਕਤੂਬਰ ਨੂੰ ਪੁੱਛ ਰਹੇ ਆ ਕਿੰਨੇ ਵਜੇ। ਇਹ ਗੱਲ ਹੈਗੀ 4 ਵਜੇ ਦੀ, ਦੁਪਹਿਰ ਦੇ 4 ਵਜੇ ਦੀ। 3 ਘੰਟੇ ਬਾਬਾ ਜੀ ਭਾਣਾ ਵਰਤਾ ਰਹੇ ਆ। ਤੇ ਪੁੱਛਿਆ ਵੀ ਕਹਿੰਦੇ ਵੀ ਕਿੰਨੇ ਵਜੇ ਬਰਾਤ ਆਈ ਸੀ ਮੁੜ ਕੇ? ਉਹ ਕਹਿੰਦਾ ਬਾਬਾ ਜੀ 7, 7:15। ਦੇਖੋ ਜੀ ਕੀ ਗੱਲ ਹੋ ਰਹੀ ਹੈ, ਟੈਲੀ ਹੋਣ ਲੱਗੀ ਹੈ, 7, 7:15। 7:15 ਵਜੇ ਬਾਬਾ ਜੀ ਨੇ, ਬਾਬਾ ਈਸ਼ਰ ਸਿੰਘ ਮਹਾਰਾਜ ਦਰਗਾਹ ਨੂੰ ਚਲੇ ਗਏ ਉਸ ਦਿਨ। ਤੇ ਬਸ 7, 7:15 ਤੇ ਬਾਬਾ ਜੀ ਵਜ ਗਏ, ਅੱਛਾ 7, 7:15। ਫਿਰ ਬਾਬਾ ਜੀ ਤਿੰਨ ਵਾਰੀ ਕਿਹਾ, ਹੱਥ ਦੇ ਹੱਥ ਬਾਬਾ ਜੀ ਨੇ ਇਸ ਤਰ੍ਹਾਂ ਵੀ ਹੱਥ ਹੱਥ ਮਾਰਿਆ ਬਾਬਾ ਜੀ ਨੇ, ਪੁੱਛੇ 7, 7:15, 7, 7:15। ਫਿਰ ਕਿਹਾ ਤੀਜੀ 7, 7:15। ਕਹਿੰਦੇ ਕੋਈ ਨਾ, ਚਲੇ ਜਾਓ। ਫਿਰ ਬਾਬਾ ਜੀ ਨੇ ਇੱਕ ਵੀ ਬੈਰਾਗ 'ਚ ਇੱਕ ਜੀ ਵੀ ਧਾਰਨਾ ਪੜ੍ਹੀ, ਫੁੱਲ ਝੜ ਗਏ ਕਿੱਕਰਾਂ ਦੇ, ਇੱਕ ਵਾਰੀ ਮਿਲੋ ਬਾਬਾ ਜੀ, ਮੁੜ ਕੇ ਨਾ ਵਿਛੜਾਂਗੇ। ਬਾਬਾ ਜੀ ਨੇ ਆਪ ਪੜ੍ਹੀ, ਫੁੱਲ ਝੜ ਗਏ ਕਿੱਕਰਾਂ ਦੇ, ਇੱਕ ਵਾਰੀ ਮਿਲੋ ਬਾਬਾ ਜੀ, ਮੁੜ ਕੇ ਨਾ ਵਿਛੜਾਂਗੇ। ਇਹ ਕਹਿੰਦੇ ਭਾਈ ਇੰਦਰ ਸਿੰਘ ਜੀ, ਕਹਿੰਦੇ ਭਾਈ ਜਗਾਧਰੀ ਆ, ਕਹਿੰਦੇ ਅਸੀਂ ਸਾਰੇ ਰਾਹ ਫਰੋਮ ਨਾਨਕਸਰ ਟੂ ਜਗਾਧਰੀ ਅੰਬਾਲੇ ਤੱਕ ਇਹ ਚੀਜ਼ ਪੜ੍ਹਦੇ ਗਏ ਵੀ ਉਹ ਉਦੋਂ 3 ਘੰਟੇ ਦਾ ਬਾਬਾ ਜੀ ਨੇ ਭਾਣਾ ਵਰਤਾਤਾ ਜੀ, ਇਹ ਚਲੇ ਗਏ। ਜਦੋਂ ਕਹਿੰਦੇ ਅਸੀਂ ਅੰਬਾਲੇ ਉਤਰੇ ਤੇ ਉੱਥੇ ਅੰਬਾਲੇ ਉਤਰੇ ਤਾਂ ਉੱਥੇ ਵੀ ਪਤਾ ਲੱਗਿਆ ਵੀ ਅਸੀਂ ਜਗਾਧਰੀ ਦੀ ਟ੍ਰੇਨ ਫੜਨੀ ਸੀ। ਉੱਥੋਂ ਫਿਰ ਰੇਡੀਓ ਤੇ ਆ ਗਏ ਵੀ ਨਾਨਕਸਰ ਬਾਬਾ ਈਸ਼ਰ ਸਿੰਘ ਮਹਾਰਾਜ ਵੀ ਭਾਣਾ ਵਰਤਾ ਗਏ। ਤੇ ਅਸੀਂ ਆਖਿਆ ਵੀ ਕਿੰਨੇ ਵਜੇ? ਕਹਿੰਦੇ ਉੱਥੇ ਵੀ 7:15 ਵਜੇ। ਫਿਰ ਕਹਿੰਦੇ ਸੀ ਕਿ ਬਾਬਾ ਜੀ ਨੇ ਉਹੀ ਗੱਲ ਬਚਨ ਕੀਤੀ ਸੀ, 7, 7:15, 7, 7:15, 7:15 ਵਜੇ ਬਾਬਾ ਜੀ ਭਾਣਾ ਵਰਤਾ ਗਏ। ਇਹ ਪਰਿਵਾਰ ਜਿਹੜਾ ਸੀਗਾ ਨਾ ਵੀ ਉੱਥੇ ਵੀ ਫਿਰ ਇਹਨਾਂ ਨੇ ਵੀ ਉੱਥੇ ਵੀ ਆਪਣਾ ਉੱਥੋਂ ਵਾਪਸ ਰਾਈਟ ਵੇ ਉੱਥੋਂ ਵਾਪਸ ਆਉਣ ਲੱਗੇ। ਹੁਣ ਜੇ ਆਪਾਂ ਆਈਏ ਵੀ ਹੁਣ ਵੀ ਕਈ ਬੰਦੇ ਹੁੰਦੇ ਆ, ਨਿੰਦਕ ਬੰਦੇ ਹੁੰਦੇ ਆ, ਜਿਹੜੇ ਮਿਸ਼ਨਰੀ ਜਿਨ੍ਹਾਂ ਦਾ ਕੰਮ ਹੀ ਇਹ ਵੀ ਨਿੰਦਿਆ ਕਰਨੀ ਆ, ਹਨਾ। ਹੁਣ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਆਹ ਦੇਖੋ ਜੀ ਟੈਲੀਫੋਨ ਨੰਬਰ, ਉਹਨਾਂ ਦੇ ਲੜਕੇ ਜਤਿੰਦਰਪਾਲ ਸਿੰਘ ਲੁਧਿਆਣੇ ਰਹਿੰਦੇ ਆ, ਰਾਗੀ ਜੱਥਾ ਜੀ ਉਹਨਾਂ ਦਾ, ਜਤਿੰਦਰਪਾਲ ਸਿੰਘ। ਉਹਨਾਂ ਦਾ ਨੰਬਰ ਹੈਗਾ 98760, 98760 10193, 9876010193। ਆਪਣਾ ਹੈਗਾ ਜਤਿੰਦਰਪਾਲ ਸਿੰਘ। ਉਹਨਾਂ ਦਾ ਦੂਜਾ ਲੜਕਾ ਜੀ, ਦੂਜਾ ਲੜਕਾ ਭਾਈ ਹਰਭਜਨ ਸਿੰਘ, ਹਰਭਜਨ ਸਿੰਘ, ਉਹਨਾਂ ਦਾ ਨੰਬਰ ਹੈਗਾ 94782, 94782 33213 ਤੇ 9478233213। ਇਹ ਦੋਨਾਂ ਦੇ ਟੈਲੀਫੋਨ ਨੰਬਰ ਆ ਜੀ। ਇਹਨਾਂ ਤੁਸੀਂ ਪੁੱਛੋ, ਉਹ ਸਾਰੀ ਚੀਜ਼ ਦੱਸਣਗੇ ਵੀ ਕਿਵੇਂ ਹੋਈ ਆ ਐਗਜ਼ੈਕਟਲੀ। ਦੇਖੋ ਬਾਬਾ ਜੀ ਨੇ ਜਾਣੀ ਕਿ ਵੀ ਜੋ ਸੰਗਤ ਕਰੀ ਸਾਧ ਕੀ, ਜੋ ਹੁੰਦੇ ਨੇ ਉਹ ਗੱਲ ਆ, ਬਾਬਾ ਜੀ ਹੱਥਾਂ ਤੇ ਸਰ੍ਹੋਂ ਜਮਾਉਂਦੇ ਜੀ ਬਾਬਾ ਜੀ। ਤੇ ਵੀ ਬਾਬਾ ਜੀ ਹੱਥਾਂ ਤੇ ਸਰ੍ਹੋਂ ਜਮਾਉਂਦੇ ਆ। ਵੀ ਇੱਕ ਜਿਹੜੀ ਬਾਬਾ ਜੀ ਦੀ ਸੰਗਤ ਆ ਨਾ ਜੀ, ਅਸੀਂ ਸੰਗਤ ਕੀਤੀ ਆ, ਦੇਖਿਆ। ਇੱਕ ਵਾਰੀ ਜੀ ਸਾਡੇ ਪਰਿਵਾਰ ਨੂੰ ਕਿੰਨਾ ਬਾਬਾ ਜੀ ਮਾਣ ਦਿੰਦੇ ਸੀ। ਦੇਖੋ ਜੀ, ਇੱਕ ਵਾਰੀ ਸਾਡਾ ਸਾਰਾ ਪਰਿਵਾਰ ਨਾ ਜੀ ਉੱਥੇ ਵੀ ਉੱਥੇ ਇਹ ਵੀ ਗੱਲ ਹੈਗੀ ਆ ਵੀ 7-6 ਅਕਤੂਬਰ ਦੀ ਗੱਲ, ਸਾਡਾ ਸਾਰਾ ਪਰਿਵਾਰ ਜੀ ਉੱਥੇ ਬਾਬਾ ਜੀ ਉਹ ਭੁਗਤ ਲਈ ਖੜ੍ਹਾ, ਕੌਂਕੇ ਵਾਲੇ ਬਾਹਰ ਨਾ ਪਰਲੇ ਪਾਸੇ, ਤੇ ਉੱਥੇ ਬਾਬਾ ਜੀ, ਭਾਈ ਜੰਗ ਸਿੰਘ ਦੀ ਕੁੱਲੀ ਹੁੰਦੀ ਸੀ ਨਾਲ ਹੀ। ਪਹਿਲਾਂ ਬਿਸ਼ਨੂ ਜੀ ਦੀ ਕੁੱਲੀ ਰਹਿੰਦੇ ਰਹੇ ਆ, ਫਿਰ ਭਾਈ ਜੰਗ ਸਿੰਘ ਰਹਿੰਦੇ ਰਹੇ ਜੀ ਉੱਥੇ ਮਹਿਲ ਕਰਨ ਵਾਲੇ। ਉਹਨਾਂ ਦੇ ਇੱਕ ਪਹਿਰੇ ਤੇ ਹੁੰਦੀ ਸੀ ਉਹ ਕੁੱਲੀ ਉਹਨਾਂ ਦੀ ਸੀ। ਜਦੋਂ ਗੇਟ ਤੋਂ ਬਾਹਰ ਨਿਕਲੋ ਨਾ ਜੀ, ਆਪਣੇ ਬਾਹਰ ਬਾਬਾ ਘਾਲਾ ਸਿੰਘ ਜੀ ਵੱਲ, ਤੇ ਗੇਟ ਜੋ ਦਰਵਾਜ਼ਾ ਵਾ, ਉਹ ਪਹਿਲੀ ਕੁੱਲੀ ਦੇ ਸੱਜੇ ਹੱਥ ਨੂੰ ਵੀ ਭਾਈ ਜੰਗ ਸਿੰਘ ਦੀ ਕੁੱਲੀ ਹੁੰਦੀ ਸੀ। ਸਾਰਾ ਪਰਿਵਾਰ ਉੱਥੇ ਖੜਾ ਜੀ। ਤੇ ਸਾਰਾ ਪਰਿਵਾਰ ਬਸ, ਮੇਰੇ ਪਿਤਾ ਜੀ, ਮੇਰੇ ਦਾਦਾ ਜੀ, ਅਸੀਂ ਸਾਰੇ ਬੱਚੇ, ਮੇਰੀ ਭੂਆ, ਤਿੰਨ ਭੂਆ ਤੇ ਬਾਕੀ ਉਹਨਾਂ ਦੇ ਬੱਚੇ, ਸਾਰਾ ਪਰਿਵਾਰ ਸਾਡਾ ਖੜਾ, 20-25 ਜਣੇ ਅਸੀਂ ਖੜੇ। ਤੇ ਮੇਰੇ ਮਾਤਾ ਜੀ ਸਾਰੇ ਜੀ, ਦਾਦੀ ਜੀ ਮੇਰੀ ਹੈ ਨਾ, ਤੇ ਸਾਰੇ ਖੜੇ। ਤੇ ਬਾਬਾ ਜੀ ਨੇ ਦਰਵਾਜ਼ਾ, ਜਦੋਂ ਅਸੀਂ ਉਡੀਕਦੇ ਸੀ ਵੀ ਬਾਬਾ ਜੀ ਆ ਰਹੇ, ਬਾਬਾ 6 ਅਕਤੂਬਰ ਦੀ ਗੱਲ ਆ। ਜਦੋਂ ਬਾਬਾ ਜੀ ਬਾਹਰ ਆਏ ਨਾ ਜੀ, ਬਾਬਾ ਜੀ ਇੱਕਦਮ ਦਰਵਾਜ਼ਾ ਖੁੱਲ੍ਹਿਆ, ਪਹਿਰੇਦਾਰ ਇੱਕਦਮ ਪਾਸੇ ਸੇ ਹੋ ਗਏ ਤੇ ਖੁੱਲ੍ਹਿਆ। ਤੇ ਬਾਬਾ ਜੀ ਨੇ ਵਚਨ ਕੀਤੇ, ਉਹ ਬੱਲੇ ਬੱਲੇ, ਤਾਂ ਕਹਿੰਦੇ ਆਪਣਾ ਆਪ ਦਾ ਲਾਣਾ ਖੜਾ। ਸਾਡੇ ਪਰਿਵਾਰ ਨੂੰ ਬਚਨ ਕੀਤੇ ਬਾਬਾ ਜੀ ਨੇ, ਇਹ ਤਾਂ ਆਪਣਾ ਹੀ ਲਾਣਾ ਖੜਾ ਵਾ। ਤੇ ਦੇਖੋ ਕਿੱਡੀ ਵੱਡੀ ਜੀ ਮਾਣ ਵਡਿਆਈ ਦਿੱਤੀ ਬਾਬਾ ਜੀ, ਇਹ ਤਾਂ ਆਪਣਾ ਲਾਣਾ ਖੜਾ। ਇਹ ਬਾਬਾ ਜੀ ਦੇ ਬਚਨ ਸੀ ਜੀ। ਇਹ ਕਰਕੇ ਮੇਰਾ ਕਹਿਣ ਦਾ ਮਤਲਬ ਸੀ ਵੀ ਇਹ ਸਾਖੀ ਜਿਹੜੀ ਆ, ਬਹੁਤ ਕੀਮਤੀ ਸਾਖੀ ਆ। ਇਹ ਬਾਬਾ ਜੀ ਦੇ ਵੀ ਤੇ ਵੀ ਜਿਹੜਾ ਨਾ ਵੀ ਬਾਬਾ ਜੀ ਸੰਗਤ ਕਰਕੇ ਵੀ ਸਾਰਾ ਕੁਝ ਪ੍ਰਾਪਤ ਹੋ ਜਾਂਦਾ। ਵੀ ਮੈਂ ਟੈਲੀਫੋਨ ਨੰਬਰ ਵੀ ਦੇਤਾ ਪਰਿਵਾਰ ਦਾ, ਉਹਨਾਂ ਨਾਲ ਗੱਲ ਕਰੋ। 45 ਸਾਲ ਉਮਰ, 40 ਸਾਲ ਪਲੱਸ 5 ਸਾਲ ਗ੍ਰੇਸ ਪੀਰੀਅਡ, 40 ਸਾਲ ਪੂਰੇ ਹੋ ਗਏ ਸਤੰਬਰ, ਇਹ ਹੈਗੀ ਆ 1963 ਦੀ ਗੱਲ, ਉਹਨਾਂ ਦੇ 40 ਸਾਲ ਪੂਰੇ ਹੋ ਗਏ ਸਤੰਬਰ 2013 ਨੂੰ ਪੂਰੇ ਹੋਏ ਆ। ਤੇ ਉਹਨਾਂ ਦੇ ਘਰਦਿਆਂ ਨੂੰ ਕਹਿਤਾ, ਮੇਰੇ 40 ਸਾਲ ਪੂਰੇ ਹੋ ਗਏ, now my grace period is going to start, ਮੇਰਾ ਗ੍ਰੇਸ ਪੀਰੀਅਡ ਸ਼ੁਰੂ ਹੋਣ ਲੱਗਿਆ ਰੁੰਗੇ ਵਾਲਾ। ਫਿਰ 5 ਸਾਲ ਰੁੰਗੇ ਦੇ ਪੂਰੇ ਹੋ ਗਏ ਸਤੰਬਰ 2018 ਨੂੰ, 2008 ਨੂੰ। ਤੇ 2003 ਚ 40 ਸਾਲ ਪੂਰੇ ਹੋਏ, ਤੇ ਫਿਰ ਸਤੰਬਰ 2008 ਨੂੰ ਉਹਨਾਂ ਦੇ ਵੀ 45 ਸਾਲ ਪੂਰੇ ਹੋਏ। ਜਦ 45 ਸਾਲ ਪੂਰੇ ਹੋ ਗਏ, ਫਿਰ ਉਹਨਾਂ ਇਸ਼ਨਾਨ ਕਰਕੇ ਚਿੱਟੇ ਕੱਪੜੇ ਬਦਲੇ, ਬਦਲ ਕੇ ਬਾਬਾ ਜੀ ਕੋਲ ਦੇ ਕਮਰੇ 'ਚ ਗਏ, ਪਾਠ ਕੀਤਾ, ਨਿਤਨੇਮ ਕੀਤਾ ਤੇ 13 ਸਤੰਬਰ 2008 ਨੂੰ, 13 ਸਤੰਬਰ 2008 ਨੂੰ ਉਹ ਸਵਰਗਵਾਸ ਹੋ ਗਏ, ਬਾਬਾ ਜੀ ਚਰਨਾਂ ਚਲੇ ਗਏ। ਮਹਾਰਾਜ, ਇਹੋ ਜਿਹੀਆਂ ਸਾਖੀਆਂ ਕਦੇ ਮਿਲਦੀਆਂ ਮਹਾਂਪੁਰਸ਼? ਬਾਬਾ ਜੀ, ਤੁਸੀਂ ਸੋਚ ਕੇ ਦੇਖੋ, ਇਹ ਸਾਖੀਆਂ ਮਿਲਦੀਆਂ? ਮੇਰੀਆਂ ਸਾਖੀਆਂ ਜਿੰਨੀਆਂ ਹੋਣਗੀਆਂ, ਮੈਂ ਸਭ ਦੇ ਟੈਲੀਫੋਨ ਨੰਬਰ ਦੇ ਰਿਹਾ, ਸਭ ਬੰਦਿਆਂ ਦੇ ਵੀ ਤੁਸੀਂ ਗੱਲ ਕਰੋ ਜਾ ਕੇ ਵੀ ਜਿਹੜੀ ਚੀਜ਼ ਹੈਗੀ ਹੈ ਰਿਐਲਿਟੀ, ਉਹ ਆਪਾਂ ਸਾਰੀ ਪੇਸ਼ ਕਰਨੀ। ਇਹ ਬੇਨਤੀ ਹੈ ਜੀ ਸਾਰੀ। ਵੀ ਦੇਖੋ, ਜੇ ਹੋਰ ਕੋਈ ਵੱਧ ਘੱਟ ਲਫ਼ਜ਼ ਬੋਲਿਆ ਗਿਆ ਤਾਂ ਦਾਸ ਖਿਮਾ ਦਾ ਜਾਚਕ ਆ, ਮਾਫੀ ਮੰਗਦਾ, ਭੁੱਲਾਂ ਚੁੱਕਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।